ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਟੋਡਰਪੁਰ, ਪ੍ਰਧਾਨ ਯੂਥ ਅਕਾਲੀ ਦਲ ਮਾਨਸਾ ਦਿਹਾਤੀ। ਇੱਕ ਕੱਲ ਲੱਖਾ ਸਿਧਾਣਾ ਵੱਲੋਂ ਇੱਕ ਜਿਹੜੀ ਵੀਡੀਓ ਮੈਂ ਕੱਲ ਸ਼ਾਮ ਨੂੰ ਦੇਖੀ। ਪਿਛਲੇ ਦਿਨ ਅਸੀਂ ਇੱਕ ਰੈਲੀ ਕੀਤੀ ਸੀ 12 ਤਰੀਕ ਨੂੰ ਬੁਢਲਾਡੇ, ਯੂਥ ਮਿਲਣੀ ਪ੍ਰੋਗਰਾਮ ਸੀ ਸਾਡਾ। ਉਹਦੇ 'ਚ ਸਾਡੇ ਯੂਥ ਦਾ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਔਰ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪਹੁੰਚੇ ਸੀ ਔਰ ਵੱਡੇ ਵੱਡੇ ਪੱਧਰ ਤੇ ਨੌਜਵਾਨ ਉਸ ਰੈਲੀ ਦੇ ਵਿੱਚ ਪਹੁੰਚੇ ਸੀ। ਉੱਥੇ ਅਸੀਂ ਦਸਤਾਰਾਂ ਦਾ ਲੰਗਰ ਨੌਜਵਾਨਾਂ ਦੇ, ਜਿਹੜਾ ਸਾਡਾ ਮੁਹਿੰਮ ਚਲਾਈ ਹੋਈ ਹੈ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਣ ਵਾਸਤੇ। ਪੂਰਾ ਪਿੰਡ ਹੈ ਇੱਥੇ ਆਪਣੇ ਮੇਰੇ ਪਿੰਡ ਤੋਂ 6-7 ਕਿਲੋਮੀਟਰ। ਵੀ ਜਿਹੜੀ ਜਾਣਕਾਰੀ ਹੈ ਨਾ, ਜਿਹੜਾ ਪੜ੍ਹਿਆ ਲਿਖਿਆ ਇਨਸਾਨ ਹੈ, ਉਹ ਕਦੇ ਵੀ ਬਿਨਾਂ ਤੱਥਾਂ ਤੋਂ ਬੋਲਦਾ ਨਹੀਂ। ਇਸ ਇਨਸਾਨ ਨੇ, ਲੱਖੇ ਸਿਧਾਣੇ ਨੇ ਬਿਨਾਂ ਤੱਥ ਜਾਣੇ, ਪਹਿਲੀ ਗੱਲ ਤਾਂ ਮੈਂ ਉਹਨੂੰ ਇੱਕ ਗੱਲ ਕਰਨੀ ਚਾਹਣਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਾਡੇ ਸਾਰੇ ਜਾਣਕਾਰੀ ਦੇ ਹਿੱਤ ਦੱਸਦਾ, ਲੱਖਾ ਸਿਧਾਣਾ ਸੁਣ ਲੈ। ਆ ਮੇਰੇ ਕੋਲੇ ਜਿਹੜੀ ਲਿਸਟ ਹੈ, ਅਸੀਂ ਪਿੱਛੇ ਜਦੋਂ ਮੈਂ ਪ੍ਰਧਾਨ ਬਣਿਆ ਦੁਬਾਰਾ, ਉਦੋਂ ਯੂਥ ਅਕਾਲੀ ਦਲ ਦੀ ਲਿਸਟ ਆ ਮੇਰੇ ਕੋਲੇ ਆ ਸਾਰੀ ਆ, ਜਿਹੜੇ ਮਰਜ਼ੀ ਪ੍ਰੈਸ ਵਾਲੇ ਵੀਰ ਲੈ ਸਕਦੇ ਨੇ। ਪਾਰਟੀ 'ਚ ਨਹੀਂ ਜਾਊਂ, ਨਾ ਲੋਕਾਂ 'ਚ ਵਿਚਰਾਂ। ਜੇ ਲੱਖਾ ਸਿਧਾਣਾ ਇਹ ਸਾਬਤ ਕਰਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਮੈਂਬਰ ਵੀ ਹੋਵੇ, ਪ੍ਰਧਾਨਗੀ ਦਾ ਦੂਰ ਦੀ ਗੱਲ। ਸਨਮਾਨ ਕਰਕੇ ਮੈਂ ਸਟੇਜ ਚਲਾ ਰਿਹਾ ਸੀ, ਇਹ ਪਾਰਟੀ ਪ੍ਰਧਾਨ ਦੇ ਜਾ ਕੇ ਪਿੱਛੇ ਸਟੇਜ ਤੇ ਖੜ ਗਿਆ। ਹੁਣ ਸਟੇਜ ਤੇ ਇਹਨਾਂ ਮੌਕਿਆਂ ਤੇ ਅਸੀਂ ਕਿਸੇ ਨੂੰ ਬਾਂਹ ਫੜ ਕੇ ਥੱਲੇ ਕਿਵੇਂ ਲਾ ਸਕਦੇ ਹਾਂ? ਫੇਰ ਗੱਲ ਆ, ਜੇ ਇਸ ਬੰਦੇ ਨੇ ਕੋਈ ਗਲਤੀ ਕੀਤੀ ਹੈ, ਜੇ ਇਹਨੇ ਕੋਈ ਰਵੇਦਾਰ ਨਹੀਂ, ਅਸੀਂ ਸਾਡਾ ਬੰਦਾ ਕੋਈ ਇਹਦੇ ਨਾਲ ਸ਼ਾਮਲ ਹੋਵੇ, ਜਿਹੜੀ ਇਹਨੇ ਠੱਗੇ ਮਾਰੀ ਆ, ਮੈਂ ਕਹਿੰਦਾ ਸਰਕਾਰ ਮੌਜੂਦਾ ਇਹ ਪੈਸੇ ਇਹਨਾਂ ਨੇ ਦਿੱਤੇ ਨੇ ਕਾਂਗਰਸ ਦੀ ਸਰਕਾਰ 'ਚ। ਇਹ ਜਿਹੜੀ ਲੇਡੀਜ਼ ਬੈਠੀ ਆ ਨਾਲ, ਇਹਦੇ ਘਰ ਵਾਲਾ ਬੈਠਾ, ਮੈਂ ਤੁਹਾਨੂੰ ਇਹਦੀ ਗਾਹਾਂ ਜਾ ਕੇ ਇਹਦਾ ਦੱਸੂਗਾ ਸਾਰੀ ਡਿਟੇਲ। ਮੇਰੀ ਆਪ ਦੀ ਮੰਡੀ ਆ ਬਰੇਟਾ ਮੰਡੀ, ਮੈਂ ਬਰੇਟਾ ਮੰਡੀ ਦੇ ਵਿੱਚ ਰਹਿਣਾ। ਕਦੇ ਆ ਕੇ ਇਹਨਾਂ ਬੰਦਿਆਂ ਨੇ ਜਿਹੜੇ ਕੱਲ ਲੱਖੇ ਸਿਧਾਣੇ ਨਾਲ ਕਾਨਫਰੰਸ ਕਰਕੇ ਆਏ ਨੇ, ਕਦੇ ਸਾਡੇ ਕੋਲੇ ਜ਼ਿਕਰ ਕੀਤਾ ਹੋਵੇ, ਨੀਵੇਂ ਥਾਂ ਤੇ ਖੜ ਜਾ। ਕਦੇ ਗੋਬਿੰਦਪੁਰੇ ਦੇ ਬੰਦਿਆਂ ਨੇ, ਦੀਪੂ ਦੇ ਪਿੰਡ ਦੇ ਬੰਦਿਆਂ ਨੇ ਕਦੇ ਇਹ ਗੱਲ ਕਹੀ ਹੋਵੇ ਸਾਡੇ ਕੋਲੇ ਆ ਕੇ, ਜਾਂ ਕੋਈ ਇੱਕ ਵੀ ਸ਼ਖਸ ਆਇਆ ਹੋਵੇ, ਉਹਨੇ ਗੱਲ ਕਿਹਾ ਹੋਵੇ ਵੀ ਦੀਪੂ ਠੱਗੀਆਂ ਮਾਰਦਾ ਲੋਕਾਂ ਨੂੰ, ਫਿਰ ਅਸੀਂ ਜ਼ਿੰਮੇਵਾਰ, ਫਿਰ ਅਸੀਂ ਦੋਸ਼ੀ ਹਾਂ। ਪਰ ਜਿਹੜਾ ਲੱਖਾ ਸਿਧਾਣਾ ਹੈ, ਮੈਂ ਇੱਕ ਹੋਰ ਬੇਨਤੀ ਕਰਦਾ ਇੱਥੇ, ਜਿਹੜਾ ਪ੍ਰਵਿੰਦਰ ਝੋਟੇ ਦਾ ਫਾਦਰ ਸਾਹਿਬ ਬੈਠੇ ਸੀ ਕੱਲ ਲੱਖੇ ਸਿਧਾਣੇ ਦੇ ਨਾਲ, ਇਹ ਦਿੱਲੀ ਦੀਆਂ ਏਜੰਸੀਆਂ ਦਾ, ਦਿੱਲੀ ਦਾ ਤੋਰਿਆ ਹੋਇਆ ਇਨਸਾਨ ਹੈ ਲੱਖਾ ਸਿਧਾਣਾ। ਸਾਰੇ ਪੰਜਾਬ ਨੂੰ ਪਤਾ ਇਸ ਚੀਜ਼ ਦਾ ਵੀ ਇਹ ਇਕੱਲਾ ਬਾਦਲਾਂ ਨੂੰ ਗਾਲਾਂ ਕੱਢ ਕੇ ਆਪਦੀ ਦੁਕਾਨਦਾਰੀ ਚਲਾਉਂਦਾ। ਸਾਨੂੰ ਵੀ ਪਤਾ ਵੀ ਇਹ ਬਾਦਲਾਂ ਨੂੰ ਗਾਲਾਂ ਕੱਢ ਕੇ ਇਹਦੀ ਦੁਕਾਨਦਾਰੀ ਚੱਲਦੀ ਹੈ। ਹੋਰ ਇਹਦੇ ਪੱਲੇ ਪਤਾ ਹੀ ਹੈ ਕੈ ਚੋਣਾਂ ਲੜ ਲਿਆ ਇਹ, ਰਾਮਪੁਰੇ ਤੋਂ ਚੋਣਾਂ ਲੜ ਲਿਆ, 2012 ਚ ਲੜਿਆ ਸੀ ਪੀਪੀ ਵੱਲੋਂ, ਤੇ ਸਰਦਾਰ ਸਿਕੰਦਰ ਸਿੰਘ ਮਲੂਕੇ ਨੇ ਇਹਦੀ ਘੀਸੀ ਕਰਾਈ ਸੀ। ਇਹਦੇ ਵੱਡੇ ਸਮਾਜ ਸੇਵੀ ਦੀ ਲੋਕਾਂ ਨੇ ਇਹਨੂੰ ਨਕਾਰਿਆ ਸੀ। ਚਾਰ ਵਾਰ ਲੋਕ ਇਹਨੂੰ ਨਕਾਰ ਚੁੱਕੇ ਨੇ। ਅੰਨਿਆਂ 'ਚ ਕਾਣਾ ਰਾਜਾ ਬਣਿਆ ਹੋਇਆ ਇਹ, ਅੰਨਿਆਂ 'ਚ ਕਾਣਾ ਰਾਜਾ ਬਣਿਆ ਹੋਇਆ, ਆਪਦੀ ਦੁਕਾਨਦਾਰੀ ਖੋਲ ਕੇ ਲੋਕਾਂ ਨੂੰ, ਪੰਜਾਬ ਦੇ ਲੋਕ ਨੇ ਜਿਹੜੇ ਗੁੰਮਰਾਹ ਹੋ ਰਹੇ ਨੇ। ਮੈਂ ਇਹਨੂੰ ਲੱਖੇ ਨੂੰ ਪੁੱਛਣਾ ਚਾਹਣਾ, ਲੱਖਿਆ ਤੂੰ ਕਿਸਾਨੀ ਅੰਦੋਲਨ ਵੇਲੇ ਵੀ ਬੜਾ ਵੱਡਾ ਪ੍ਰਚਾਰ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਤੇ ਤੂੰ ਮੌੜ ਤੋਂ ਚੋਣ ਲੜਿਆ, ਤੇ ਲੋਕਾਂ ਨੇ ਤੇਰੀ ਘੀਸੀ ਕਰਾਈ। ਹੁਣ ਅੱਜ ਤੂੰ ਪਾਰਲੀਮੈਂਟ ਦੀਆਂ ਗੱਲਾਂ ਕਰਦਾ, ਆਪਦੇ ਜਿਹੜਾ ਤੇਰਾ ਗੈਂਗ ਹੈ, ਉਹ ਗੈਂਗ ਤੋਂ ਤੂੰ ਪੋਸਟਾਂ ਪਵਾਉਣਾ ਹੈ। ਲੱਖਾ ਸਿਧਾਣਾ ਪਾਰਲੀਮੈਂਟ ਦੀ ਚੋਣ ਲੜੂਗਾ, ਜੀ ਸਦਕੇ ਲੜ। ਸਾਨੂੰ ਪਤਾ ਹੈ ਤੈਂ ਵਿਰੋਧੀਆਂ ਤੋਂ ਜਿਹੜਾ ਤੇਰਾ ਕੰਮ ਹੈ ਪੈਸੇ ਇਕੱਠੇ ਕਰਨ ਦਾ, ਤੇ ਉਹ ਪੈਸੇ ਇਕੱਠੇ ਕਰਨੇ ਨੇ, ਉਹ ਤੇ ਦੁਕਾਨਦਾਰੀ ਚਲਾਉਣੀ ਆ ਆਪਦੀ। ਪਰ ਤੈਨੂੰ ਇੱਕ ਦੱਸ ਦਿਆਂ, ਤੇਰੇ ਨਾਲੋਂ ਪਹਿਲਾਂ ਬੜੇ ਆਏ ਨੇ ਇੱਥੇ ਸਾਨੂੰ ਚੈਲੰਜ ਕਰਨ ਵਾਲੇ, ਸ਼੍ਰੋਮਣੀ ਅਕਾਲੀ ਦਲ ਨੂੰ ਚੈਲੰਜ ਕਰਨ ਵਾਲੇ, ਤੇ ਤੈਨੂੰ ਵੀ ਕਹਿੰਦੇ ਚੈਲੰਜ ਕਰਦੇ ਆ, ਜੇ ਬੰਦੇ ਦਾ ਪੁੱਤ ਹੋਇਆ, ਜੇ ਅਸਲੀ ਪੁੱਤ ਹੋਇਆ ਤੂੰ, ਤਾਂ ਇਲੈਕਸ਼ਨ ਲੜੀਂ ਬਠਿੰਡੇ ਤੋਂ ਸਾਡੇ ਮੁਕਾਬਲੇ, ਤੇ ਤੇਰੀ ਨਾ ਘੀਸੀ ਕਰਾਈ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨਾ ਕਹੀਂ ਸਾਨੂੰ। ਤੇ ਜਿਹੜੀ ਮੈਂ ਗੱਲ ਕਰਦਾ, ਜਿਹੜਾ ਪਰਿਵਾਰ ਮਿਲਿਆ ਆ, ਜਿਹੜੀ ਮੈਂ ਦੁਕਾਨ ਤੇ ਬੈਠਾ ਇੱਥੇ ਬਰੇਟਾ ਮੰਡੀ ਦੇ ਵਿੱਚ, ਇਹ ਸਾਡੇ ਸਿਕੰਦਰ ਸਿੰਘ ਜੈਲਦਾਰ ਦੀ ਦੁਕਾਨ ਹੈ, ਸਾਡਾ ਐਮਸੀ ਬਰੇਟੇ ਮੰਡੀ ਦਾ, ਵਾਈਸ ਪ੍ਰਧਾਨ ਰਿਹਾ ਨਗਰ ਕੌਂਸਲ ਦਾ ਬਰੇਟੇ ਦਾ, ਔਰ ਸਾਡਾ ਸ਼ਹਿਰੀ ਪ੍ਰਧਾਨ ਵੀ ਹੈ। 1.5 ਸਾਲ ਪਹਿਲਾਂ ਇਹ ਰਾਮ ਸਿੰਘ ਇਸ ਦੁਕਾਨ ਤੇ ਡਰਾਈਵਰੀ ਕਰਦਾ ਸੀ ਟਰੈਕਟਰ ਤੇ। ਪੁੱਛ ਲਈਂ ਲੱਖਿਆ ਸਿਧਾਣਿਆ, ਆ ਪੁੱਛ ਲਈਂ ਇਹਨੂੰ, ਰਾਮ ਸਿੰਘ ਨੂੰ, ਵੀ ਇਸ ਦੁਕਾਨ ਤੇ ਤੂੰ ਡਰਾਈਵਰੀ ਕਰਦਾ ਸੀ ਕਿ ਨਹੀਂ ਕਰਦਾ ਸੀ। ਕਦੇ ਕਦੇ ਜ਼ਿਕਰ ਕੀਤਾ ਹੋਵੇ ਸਿਕੰਦਰ ਜੈਲਦਾਰ ਕੋਲੇ ਵੀ ਸਾਡੇ ਨਾਲ ਫਲਾਨੇ ਬੰਦੇ ਨੇ ਠੱਗੀ ਮਾਰੀ ਆ, ਫੇਰ ਸ਼੍ਰੋਮਣੀ ਅਕਾਲੀ ਦਲ ਜ਼ਿੰਮੇਵਾਰ। ਕਦੇ ਸਾਡੇ ਸੀਨੀਅਰ ਲੀਡਰਸ਼ਿਪ ਕੋਲੇ ਕਿਤੇ ਕਿਸੇ ਕੋਲੇ ਜ਼ਿਕਰ ਕੀਤਾ ਹੋਵੇ ਇਹਨਾਂ ਬੰਦਿਆਂ ਨੇ ਜਾ ਕੇ ਵੀ ਸਾਡਾ ਜਿਹੜਾ ਬੀਬਾ ਜੀ ਨੂੰ ਮਿਲਣ ਦੀਆਂ ਗੱਲਾਂ ਕਰਦੇ ਨੇ, ਜਿਸ ਦਿਨ ਇਹ ਬੀਬਾ ਜੀ ਨੂੰ ਮਿਲੇ ਨੇ, ਉਸ ਦਿਨ ਜਿਹੜੇ ਬੰਦੇ ਇਹਨਾਂ ਦੇ ਨਾਲ ਇਹਨਾਂ ਨੂੰ ਲੈ ਕੇ ਗਏ ਨੇ, ਉਹੀ ਬੰਦੇ ਉਸ ਟਾਈਮ ਸਟੇਜ ਤੇ ਸੀ। ਫਿਰ ਉਹਨਾਂ ਬੰਦਿਆਂ ਨੇ, ਉਹ ਸਾਡੀਆਂ ਕਾਲੀਆਂ ਭੇਡਾਂ, ਉਹ ਸ਼੍ਰੋਮਣੀ ਅਕਾਲੀ ਦਲ ਦੀਆਂ ਕਾਲੀਆਂ ਭੇਡਾਂ ਨੇ, ਜਿਹੜਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਉਹੀ ਬੰਦਿਆਂ ਨੇ ਉੱਥੇ ਬੀਬਾ ਜੀ ਨੂੰ ਮਿਲਾਇਆ ਇਹਨਾਂ ਨੂੰ, ਤੇ ਉਹੀ ਬੰਦੇ ਨਾਲ ਇਹਨੂੰ ਲੈ ਕੇ ਪ੍ਰੀ ਪਲਾਨ ਸਟੇਜ ਤੇ ਲੈ ਕੇ ਗਏ ਨਾਲ। ਗੁਰਦੀਪ ਸਟੇਜ ਚਲਾ ਰਿਹਾ ਹੈ। ਬੜੀਆਂ ਵੱਡੀਆਂ, ਮੈਂ ਕਹਿਣਾ ਇੱਕ ਵੀ ਗੱਲ ਕਿਤੇ ਫਰਕ ਨਿਕਲ ਜੇ ਸਾਡੀ ਗੱਲ 'ਚ। ਲੱਖੇ ਸਿਧਾਣੇ ਨੂੰ ਆਦਤ ਹੈ, ਇਹ ਗੈਂਗ ਬਣਾਇਆ ਹੋਇਆ ਇਹਨਾਂ ਨੇ। ਸ਼੍ਰੋਮਣੀ ਅਕਾਲੀ ਦਲ ਨਾ ਕਦੇ ਕਿਸੇ ਤੋਂ ਦਬਿਆ ਤੇ ਨਾ ਡਰਿਆ। ਇੱਕ ਵੀ ਪਰਸੈਂਟ ਕਿਤੇ ਗੱਲ ਨਿਕਲ ਜੇ, ਅਸੀਂ ਕਾਰਵਾਈ ਦੇ ਹੱਕ 'ਚ ਆ। ਮੈਂ ਕਹਿਣਾ ਪੰਜ ਪੈਸੇ ਕਾਂਗਰਸ ਦੀ ਸਰਕਾਰ 'ਚ ਦਿੱਤੇ, ਸਾਨੂੰ ਤਾਂ 8 ਸਾਲ ਹੋ ਗਏ ਗਿਆਂ ਨੂੰ, 9 ਸਾਲ ਸਾਈਡ ਤੇ ਹੋਇਆਂ ਨੂੰ, ਸਾਨੂੰ ਪੈਸੇ ਦਿੱਤੇ ਨੇ ਕਾਂਗਰਸ ਦੀ ਸਰਕਾਰ 'ਚ। 1.75 ਸਾਲ ਹੁਣ ਭਗਵੰਤ ਮਾਨ ਦੀ ਸਰਕਾਰ ਬਣੀ ਨੂੰ ਹੋ ਗਏ, ਫਿਰ ਕਾਰਵਾਈ ਕਰਾਓ ਅਗਲੇ ਤੇ, ਤੁਸੀਂ ਪਰਚਾ ਦਰਜ ਕਰਾਓ। ਜੇ ਅਸੀਂ ਸਪੋਰਟ ਕਰਾਂਗੇ ਜਾਂ ਕਿਤੇ ਉਹਦੇ ਨਾਲ ਕਿਤੇ ਗਏ ਹੋਈਏ ਤਾਂ ਵੀ ਦੇਣਦਾਰ ਆ, ਤਾਂ ਵੀ ਸਿਆਸਤ ਛੱਡ ਦਾਂਗੇ। ਪਰ ਇਹਨਾਂ ਝੂਠਿਆਂ ਤੇ ਮਨ ਘੜਤ ਗੱਲਾਂ ਦਾ ਕੋਈ ਅਸਰ ਨਹੀਂ। ਇਹ ਕਦੇ ਸਿੱਖੀ ਦੀਆਂ ਗੱਲਾਂ ਕਰਦਾ ਹੈ, ਕਦੇ ਨਸ਼ੇ ਬੰਦ ਕਰਾਉਣ ਦੇ ਫਿਰਦਾ, ਪੰਜਾਬ 'ਚ ਹੋਕੇ ਦਿੰਦਾ ਤੇ ਆਪਦੇ ਇਹ ਗੱਲਾਂ ਕਰੂਗਾ, ਇਹ ਸਿੱਖੀ ਦੀਆਂ ਗੱਲਾਂ ਕਰੂਗਾ? ਇਹ ਦਿੱਲੀ ਦਾ ਭੇਜਿਆ ਹੋਇਆ ਦਲਾਲ, ਮੂੰਹ ਤੇ ਇਹਦੇ ਦਾੜ੍ਹੀ ਨਹੀਂ, ਸਿਰ ਤੇ ਇਹਦੇ ਕੇਸ ਹੈ ਨਹੀਂ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਦੱਸੂਗਾ ਵੀ ਸਿੱਖੀ ਦੀਆਂ ਗੱਲਾਂ, ਧਰਮ ਕਿਵੇਂ ਚਲਾਉਣਾ। ਇਸ ਕਰਕੇ ਅਸੀਂ ਇਹਨਾਂ ਗੱਲਾਂ ਦਾ ਇਹ ਤਾਂ ਜਵਾਬ ਦਿੱਤਾ। ਵੈਸੇ ਤਾਂ ਅਸੀਂ ਇੱਕ ਇਹ ਕਹੂਗਾ।
ਹੈ, ਇਹ ਸ਼੍ਰੋਮਣੀ ਅਕਾਲੀ ਦਲ ਦਾ ਅਹੁਦੇਦਾਰ ਆ। ਜੇ ਤੂੰ ਸਾਬਤ ਕਰ ਦੇ ਤਾਂ ਸਿਆਸਤ ਛੱਡ ਦਾਂਗੇ, ਮੁੜ ਕੇ ਸਿਆਸਤ 'ਚ ਨਹੀਂ ਆਉਂਦੇ, ਲੋਕਾਂ ਦੀ ਕਚਹਿਰੀ 'ਚ ਨਹੀਂ ਜਾਂਦੇ। ਤੇਰੇ ਵਾਂਗੂ ਨਹੀਂ ਵੀ ਚਾਰ ਵਾਰੀ ਘੀਸੀ ਕਰਾ ਕੇ, ਚਾਰ ਵਾਰੀ ਘੀਸੀ, ਐਤਕੀ ਫੇਰ ਆ, ਹੁਣ ਤੂੰ ਭੱਜ ਨਾ, ਮੈਂ ਤਾਂ ਤੈਨੂੰ ਇਹ ਕਹਿਣਾ ਵੀ ਤੂੰ ਭੱਜ ਨਾ ਹੁਣ ਮੌੜ ਤੋਂ। ਹੁਣ ਤੂੰ ਮੌੜ ਤੋਂ ਦੱਸ ਦੇ ਫਿਰ ਖਰਚਾ ਤੇਰੇ ਕੋਲੇ ਕਿੱਥੋਂ ਆਉਂਦਾ? ਇਸ ਕਰਕੇ ਤੂੰ ਵਿਕਿਆ ਹੋਇਆ ਦਲਾਲ ਆ, ਏਜੰਸੀਆਂ ਦੇ ਤੁਸੀਂ ਬੰਦੇ ਹੋ, ਦਿੱਲੀ ਦੇ ਬੰਦੇ ਹੋ, ਤੁਹਾਡੇ ਆਕਾ ਦਿੱਲੀ ਬੈਠੇ ਨੇ, ਜਿਵੇਂ ਤੁਹਾਨੂੰ ਚਲੋ ਸਰਕਾਰ ਦੇ ਤਾਂ ਤੂੰ ਖਿਲਾਫ ਨਹੀਂ ਬੋਲਦਾ। 5 ਸਾਲ ਕਾਂਗਰਸ ਦੀ ਸਰਕਾਰ ਲੰਘ ਗਈ, ਉਦੋਂ ਤੇਰਾ ਆਕਾ ਸੀ, ਕਮਾਈਆਂ ਕਰੀ ਗਿਆ। ਤੇਰੇ ਹਲਕੇ ਚੋਂ ਪੁੱਛ ਲਓ, ਰਾਮਪੁਰੇ ਚੋਂ ਪੁੱਛ ਲਓ, ਫੂਲ ਚੋਂ ਪੁੱਛ ਲਓ ਵੀ ਤੇਰੀ ਔਕਾਤ ਕੀ ਆ। ਤੇਰੀ ਔਕਾਤ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਂਗਲਾਂ ਚੁੱਕੇਗਾ ਤੂੰ? ਆ ਕੱਲ੍ਹ ਬਰਗਾੜੀ ਦੀ ਚੱਲੀ ਜਾਂਦੀ ਸੀ ਸਾਰਾ ਦਿਨ, ਸੁਣ ਲਓ, ਜਿਹੜਾ ਝੂਠ ਦਾ ਪਲੰਦਾ ਬੰਨ੍ਹਿਆ ਸੀ। ਆ ਆਉਣ ਵਾਲੇ ਸਮੇਂ 'ਚ ਹੋਣਗੀਆਂ ਇਲੈਕਸ਼ਨਾਂ, ਅੱਜ ਚੈਲੰਜ ਕਰਦੇ ਅੱਜ ਇਲੈਕਸ਼ਨਾਂ ਨੂੰ, ਸਾਨੂੰ ਪਤਾ ਵੀ ਮੌੜ ਤੋਂ ਤੂੰ ਭੱਜੇਗਾ, ਸਿਕੰਦਰ ਸਿੰਘ ਮਲੂਕਾ ਆ ਗਿਆ ਤੇ ਤੇਰੀ ਘੀਸੀ ਹੋਣੀ ਆ ਉੱਥੇ। ਤੇ ਹੁਣ ਤੂੰ ਬਠਿੰਡੇ ਜਾਵੇਂਗਾ, ਬਠਿੰਡੇ ਤੂੰ ਜਾਵੇਂਗਾ ਪੈਸਿਆਂ ਦਾ ਮਾਰਾ, ਵੀ ਪੈਸੇ ਇਕੱਠੇ ਕਰੂੰ ਵੀ ਮੈਂ ਬਾਦਲਾਂ ਦੇ ਨਾਂ ਤੇ ਕਹੂੰ ਵੀ ਬਾਦਲਾਂ ਦੇ ਮੁਕਾਬਲੇ ਮੈਂ ਚੋਣ ਲੜਦਾ ਜੀ, ਬੜਾ ਸਮਾਜ ਸੇਵੀ ਆਂ, ਤੇ ਲੋਕਾਂ ਨੂੰ ਤੇਰੀ ਸਮਾਜ ਸੇਵੀ ਮੈਂ ਘਾਟ ਮੰਨਦਾ। ਮੈਂ ਸਰਕਾਰਾਂ ਨੂੰ ਇਸ ਚੀਜ਼ ਦਾ ਜ਼ਿੰਮੇਵਾਰ ਮੰਨਦਾ ਵੀ ਤੇਰੇ ਵਰਗੇ ਠੱਗ ਟੋਲੇ ਖੁੱਲ੍ਹੇ ਤੁਰੇ ਫਿਰਦੇ ਨੇ। ਕਦੇ ਫੈਕਟਰੀਆਂ ਮੂਹਰੇ ਜਾ ਕੇ ਧਰਨੇ ਲਾ ਲੈਂਦੇ ਹੋ ਪੈਸੇ ਇਕੱਠੇ ਕਰਨ ਦੇ ਮਾਰੇ, ਕਦੇ ਹਸਪਤਾਲਾਂ ਮੂਹਰੇ ਗੁੰਡਾਗਰਦੀ ਕਰਦਾ ਜਾ ਕੇ, ਕਦੇ ਪਸ਼ੂ ਮੰਡੀਆਂ 'ਚ ਵਗ ਜਾ ਗੁੰਡਾਗਰਦੀ ਕਰਦਾ। ਤੇ ਜੇ ਇੱਥੇ ਕੋਈ
ਉਹ ਬੀਬਾ ਹਰਸਿਮਰਤ ਕੌਰ ਬਾਦਲ ਨੂੰ 6 ਤਰੀਕ ਨੂੰ ਬਰੇਟਾ ਦੇ ਜਿਹੜੀ ਦੌਰੇ ਤੇ ਮਿਲੇ ਹੈ ਤੇ ਉਹਨਾਂ ਦਾ ਕਹਿਣਾ ਕਿ ਜਦੋਂ 6 ਤਰੀਕ ਨੂੰ ਮਿਲੇ ਹੈ ਤੇ 13 ਤਰੀਕ ਨੂੰ ਫਿਰ ਸਟੇਜ ਤੇ ਆ ਜਾਂਦੇ ਆ, ਇਹਦੇ ਵਿੱਚ ਕੀ ਕਾਰਨ ਰਿਹਾ ਵੀ ਉਹ ਦੁਬਾਰਾ ਫਿਰ ਸਟੇਜ ਤੇ ਆ ਜਾਂਦੇ 13 ਤਰੀਕ?
ਨਹੀਂ ਜੀ, ਕੋਈ ਨਹੀਂ ਆਇਆ ਸਟੇਜ ਤੇ। 6 ਤਰੀਕ ਨੂੰ ਬੀਬਾ ਜੀ ਆਏ ਨੇ ਬਰੇਟੇ। ਮੈਂ ਉਸ ਦਿਨ 12 ਤਰੀਕ ਦੀ ਰੈਲੀ ਕਰ ਰਿਹਾ ਸੀ, ਮੇਰੇ ਕੋਲ ਸਬੂਤ ਪਏ ਨੇ ਫੋਨ ਦੇ ਵਿੱਚ। ਬਰੇ ਸਰਕਲ ਆ ਸਾਡਾ, ਬਰੇ ਸਰਕਲ ਦੀਆਂ ਮੀਟਿੰਗਾਂ, ਮੈਂ ਇੱਥੇ ਹੈ ਨਹੀਂ ਸੀ। ਕੋਈ ਬੰਦਾ ਕਹਿੰਦੇ, ਇੱਕ ਬੰਦਾ ਸਾਬਤ ਕਰ ਦੇ ਵੀ ਗੁਰਦੀਪ ਉਸ ਟਾਈਮ ਜਦੋਂ ਇਹ ਪਰਿਵਾਰ ਮਿਲਿਆ ਵੀ ਗੁਰਦੀਪ ਉੱਥੇ ਸੀ, ਮੈਂ ਤਾਂ ਵੀ ਸਿਆਸਤ ਛੱਡ ਦੂੰ। ਮੈਂ ਮੁੜ ਕੇ ਸਿਆਸਤ 'ਚ ਨਹੀਂ ਆਉਂਦਾ। ਮੈਂ ਇਹੋ ਜਿਹਾ ਜੱਟ ਦਾ ਪੁੱਤ ਹਾਂ, ਤੁਹਾਨੂੰ ਮੈਂ ਦੱਸਦਾ, ਮੈਂ ਇਹਦੇ ਵਰਗਾ ਨਹੀਂ, ਗੰਦ ਵਰਗਾ, ਕਤੀੜ ਵਰਗਾ ਵੀ ਮੈਂ ਜ਼ੁਬਾਨ ਕਰਕੇ ਮੁੱਕਰ ਜੂੰਗਾ।
ਬੀਬੀ ਬਾਦਲ
ਸਾਬਤ ਕਰ ਦੇ ਵੀ ਮੈਂ ਉਸ ਦਿਨ ਬੀਬਾ ਜੀ ਕੋਲੇ ਸੀ। ਹਾਂ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਜਿਹੜੇ ਬੰਦਿਆਂ ਨੇ ਇਹਨਾਂ ਨੂੰ ਮਿਲਾਇਆ ਸੀ, ਇਸ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ, ਉਸ ਬੰਦੇ ਉਸ ਟਾਈਮ ਮੌਕੇ ਤੇ ਸਟੇਜ ਤੇ ਮੌਜੂਦ ਸੀ।
ਜਿਹੜੇ ਜਿਹੜੇ ਦੀਪ ਚੌਹਾਨ ਨੇ ਠੱਗੀ ਮਾਰੀ ਹੈ, ਪੀੜਤ ਪਰਿਵਾਰ ਹੈ ਜਿਹੜਾ ਠੱਗੀ ਮਾਰੀ ਹੈ, ਉਹਨਾਂ ਨੇ ਬੀਬਾ ਹਰਸਿਮਰਤ ਕੌਰ ਬਾਦਲ ਨਾਲ ਇਹਨਾਂ ਦੇ ਫੋਟੋ ਵਾਇਰਲ ਕਰਿਆ ਹੈ।
ਇਹਨਾਂ ਨੂੰ ਮਿਲਾਇਆ ਸੀ। ਦੇਖੋ ਜੀ, ਦੇਖੋ, ਮੇਰੀ ਗੱਲ ਸੁਣੋ, ਫੋਟੋਆਂ ਤਾਂ ਇਹਦੀਆਂ 20 ਨਾਲ ਇਹਨੇ ਪਿੱਛੇ ਕੀ ਕੀਤਾ ਹੈ, ਇਹ ਲੋਕਾਂ ਨੂੰ ਆਪ ਹੀ ਦੱਸਦਾ ਹੈ।
ਕਿੰਨੀ ਕੁ ਸੱਚਾਈ ਹੈ ਉਹਨਾਂ ਦੇ ਵਿੱਚ?
ਬਥੇਰਾ ਕੁਛ ਕੀਤਾ ਇਹਨੇ, ਸਾਰਾ ਕੁਛ ਕਰਿਆ ਹੋਇਆ ਇਹਦਾ। ਸੁਖਬੀਰ ਜੀ ਨੂੰ ਕਿਹੜਾ ਪਤਾ ਸੀ? ਜਿਹੜੀ ਦਸਤਾਰ ਸਜਾਉਣ ਦੀ ਇਹ ਗੱਲ ਹੋਈ ਹੈ ਨਾ, ਜਦੋਂ ਇਹਨਾਂ ਨੇ ਉੱਥੇ ਸਨਮਾਨ ਕਰਤਾ ਸੁਖਬੀਰ ਜੀ ਦਾ ਵਾਲਮੀਕੀ ਸਮਾਜ ਵੱਲੋਂ, ਤਾਂ ਸਾਡੀ ਜਿਹੜੀ ਰੀਤ ਆ, ਅਸੀਂ ਉੱਥੇ ਪਹਿਲਾਂ ਚੱਲ ਰਿਹਾ, ਤੁਸੀਂ ਵੀਡੀਓ ਤੁਸੀਂ ਦੇਖਿਆ ਹੋਣਗੇ ਸਾਰੇ ਪ੍ਰੈਸ ਵਾਲੇ ਵੀਰਾਂ ਨੇ, ਅਸੀਂ ਉੱਥੇ ਦਸਤਾਰਾਂ ਦਾ ਲੰਗਰ ਲਾਇਆ ਸੀ। ਹੁਣ ਮੰਨ ਲਓ ਇੱਥੇ ਲੰਗਰ ਲੱਗ ਰਿਹਾ ਆਪਣਾ, ਲੰਗਰ 'ਚ ਕੋਈ ਵੀ ਲੰਗਰ ਛਕ ਜਾਂਦਾ, ਉੱਥੇ ਕੀ ਪਤਾ ਵੀ ਠੱਗ ਛਕਦਾ ਕਿ ਇੱਥੇ ਚੋਰ ਛਕਦਾ ਜਾਂ ਕੋਈ ਸਾਧ ਹੈ ਇੱਥੇ। ਉਹ ਦਸਤਾਰ ਦੇ ਵਿੱਚ ਜੋ ਇਹ ਸਨਮਾਨ ਕਰਕੇ ਸਾਹਿਬ ਦੇ ਪਿੱਛੇ ਖੜ੍ਹ ਗਿਆ ਜਾ ਕੇ, ਮੈਂ ਸਟੇਜ ਚਲਾ ਰਿਹਾ। ਤੇ ਜਦੋਂ ਉਹ ਝਿੰਜਰ ਹੈ, ਹੁਣ ਸਾਡਾ ਮੁੰਡਾ ਫਤਿਹਗੜ੍ਹ ਸਾਹਿਬ ਤੋਂ ਆਇਆ, ਉਹਨੂੰ ਕੀ ਪਤਾ ਵੀ ਇਹ ਬੰਦਾ ਕੌਣ ਹੈ।
ਤੁਹਾਡਾ ਕੋਈ ਜਿਹੜਾ ਸੰਪਰਕ ਹੋਇਆ ਇਸ ਦੀਪ
ਨਹੀਂ ਜੀ, ਸਾਡਾ ਕੋਈ ਸੰਪਰਕ ਨਹੀਂ, ਕੋਈ ਨਹੀਂ। ਕਦੇ ਸਾਡੇ ਕੋਲੇ ਕਿਸੇ ਬੰਦੇ, ਇੱਕ ਬੰਦਾ ਹਲਕੇ ਚੋਂ ਕਹਦੇ ਸਾਨੂੰ ਆ ਕੇ ਬੁਢਲਾਡੇ ਹਲਕੇ ਚੋਂ ਵੀ ਕਿਸੇ ਬੰਦੇ ਨੇ ਜਾਂ ਗੋਬਿੰਦਪੁਰੇ ਬੰਦੇ ਨੇ ਗੁਰਦੀਪ ਟੋਡਰਪੁਰ ਨੂੰ ਜਾਂ ਡਾਕਟਰ ਸਾਹਿਬ ਨੂੰ, ਸਾਡੇ ਹਲਕਾ ਇੰਚਾਰਜ ਨੂੰ ਜਾਂ ਜ਼ਿਲ੍ਹਾ ਪ੍ਰਧਾਨ ਨੂੰ ਕਿਹਾ ਹੋਵੇ ਵੀ ਇਹ ਸਾਡੇ ਨਾਲ ਠੱਗੀ ਮਾਰ ਗਿਆ, ਤਾਂ ਅਸੀਂ ਹਲਕੇ 'ਚ ਨਹੀਂ ਜਾਂਦੇ ਯਾਰ।
ਯਾਨੀ ਕਿ ਆਉਣ ਵਾਲੇ ਦਿਨਾਂ 'ਚ ਜੀ ਅਗਰ ਦੀਪ ਗੋਬਿੰਦਪੁਰਾ ਤੇ ਕੋਈ ਕਾਰਵਾਈ ਹੁੰਦੀ ਹੈ?
ਮੈਂ ਕਹਿਣਾ ਜੀ ਅਸੀਂ ਇਸ ਹੱਕ ਦੇ ਵਿੱਚ ਆ ਬਾਈ ਜੀ। ਦੇਖੋ, ਕੱਲ ਪ੍ਰਵਿੰਦਰ ਝੋਟੇ ਦਾ ਫਾਦਰ ਸੀ ਜਿਹੜਾ, ਮੈਂ ਬਜ਼ੁਰਗਾਂ ਉਹਨਾਂ ਦੀ ਸਤਿਕਾਰ ਕਰਦਾ। ਜਿਸ ਦਿਨ ਉਹਤੇ ਪਰਚਾ ਹੋਇਆ ਸੀ, ਸਾਦਾ ਨਾਰਾ ਮਾਰਿਆ, ਸਾਡੇ ਬੰਦੇ IT ਵਾਲੇ ਮੁੰਡੇ ਬੈਠੇ ਨੇ ਸਾਡੇ, ਸਾਡਾ ਸਾਰਾ ਹਾਈ ਕਮਾਂਡ ਦਾ ਸੀ ਵੀ ਪ੍ਰਵਿੰਦਰ ਝੋਟੇ ਦੀ ਸਪੋਰਟ ਕਰੋ, ਅਸੀਂ ਸਾਰੇ ਗਏ, ਠੀਕ ਹੈ ਜੀ। ਪਰ ਪ੍ਰਵਿੰਦਰ ਝੋਟੇ ਦਾ ਫਾਦਰ ਵੀ ਕੱਲ ਇਹਦੇ ਮਗਰ ਲੱਗ ਕੇ, ਆਹ ਗੈਂਗ ਦੇ ਤੇ ਗਰੋਹ ਦੇ ਮਗਰ ਲੱਗ ਕੇ ਉਹ ਸਾਡੇ ਉਲਟ ਬੋਲ ਰਿਹਾ ਸੀ। ਮੈਂ ਉਹਨੂੰ ਵੀ ਬੇਨਤੀ ਕਰਦਾ, ਸਤਿਕਾਰਯੋਗ ਬਜ਼ੁਰਗੋ, ਮੇਰੇ ਪਿਤਾ ਸਮਾਨ ਹੋ, ਤੁਸੀਂ ਇਸ ਗਰੋਹ ਦੇ ਵਿੱਚ ਸ਼ਾਮਲ ਹੋ, ਤੁਹਾਡੇ ਨਾਲ ਸਾਡੀ ਦਿਲੀ ਹਮਦਰਦੀ ਹੈ। ਅਸੀਂ ਨਸ਼ੇ ਦੇ ਖਿਲਾਫ ਅੱਜ 50 ਗੁਣਾ ਨਸ਼ਾ ਪੰਜਾਬ ਦੇ ਵਿੱਚ ਵਧਿਆ ਹੋਇਆ ਹੈ, ਨੌਜਵਾਨ ਮਰ ਰਹੇ ਨੇ ਤੇ ਇਹ ਨੌਜਵਾਨਾਂ ਦੀਆਂ ਮੌਤਾਂ ਤੇ ਇਹ ਲੋਕ ਰੋਟੀਆਂ ਸੇਕ ਰਹੇ ਨੇ। ਇਹਨਾਂ ਰੋਟੀਆਂ ਤੇ ਇਹ ਲੋਕਾਂ ਨੂੰ ਗੁੰਮਰਾਹ ਕਰਕੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਕਿਸਾਨੀ ਅੰਦੋਲਨ ਵੇਲੇ ਇਹ ਪਿੰਡ ਪਿੰਡ ਗਿਆ, ਬਾਦਲਾਂ ਨੇ ਐਂ ਕਰਤਾ ਜੀ, ਹਰਸਿਮਰਤ ਕੌਰ ਬਾਦਲ ਨੇ ਐਂ ਕਰਤਾ, ਇਹਦੀ ਕੀ ਸੀ ਫਿਰ ਪਾਰਟੀ ਦਾ ਜੀ। ਮੈਂ ਅੱਜ ਹੁਣ ਦੁਬਾਰਾ ਫੇਰ ਕਹਿਣਾ ਇਹ ਗੱਲ ਵੀ ਜੇ ਸਾਡੀ ਪਾਰਟੀ ਦਾ ਕੋਈ ਵੀ ਬੰਦਾ ਸਾਬਤ ਕਰ ਦੇ ਵੀ ਦੀਪ ਅਕਾਲੀ ਦਲ ਦਾ, ਯੂਥ ਅਕਾਲੀ ਦਲ ਦਾ, ਲੋਕਾਂ ਨੂੰ ਮੂੰਹ ਨਹੀਂ ਦਿਖਾਵਾਂਗੇ ਯਾਰ, ਪਿੰਡ ਛੱਡ ਜਾਂਗੇ। ਮੈਂ ਕਹਿਣਾ, ਮੈਂ ਗਰੰਟੀ ਕਰਦਾ, ਪਿੰਡ ਛੱਡ ਦੂੰਗਾ ਜੇ ਬੰਦਾ ਇੱਕ ਸਾਬਤ ਕਰ ਦੇ ਵੀ ਸਾਡਾ ਉਹਦੇ, ਜਾਂ ਇਹ ਛੱਡੇ, ਜਾਂ ਇਹ ਮੂੰਹ ਕਾਲਾ ਕਰੇ ਆਪਦਾ, ਮਾਨਸਾ ਮੰਡੀ 'ਚ ਗੇੜਾ ਦੇ ਵੀ ਮੈਥੋਂ ਤਾਂ ਝੂਠੀ ਗੱਲ ਹੋ ਗਈ ਜੀ। ਕਮਾ ਯਾਰ।
ਉਹ ਗਲਤ ਧਰਨਾ।
ਮੈਂ ਕਹਿਣਾ ਤੁਸੀਂ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਪਾਣੀਆਂ ਦੇ ਵਿੱਚ 8-8 ਫੁੱਟ, 10-10 ਫੁੱਟ ਪਾਣੀਆਂ ਦੇ ਵਿੱਚ ਦੀ ਲੰਘ ਕੇ ਲੋਕਾਂ ਦੇ ਘਰਾਂ ਤੱਕ ਲੰਗਰ ਪਹੁੰਚਾ ਕੇ ਆਈ ਹੈ। ਕੀ ਇਹ ਗੱਲਾਂ ਨਹੀਂ ਇਹਨੂੰ ਪੁੱਛਣੋਂ ਵੀ ਇਹਨਾਂ ਨੇ? ਤੂੰ